ये हम हैं, ये हमारी बहन है। ਉਧਰ ਆਪਣੀ ਕੰਮ ਵਾਲੀ ਆ। ਆ ਜੇ ਅਮਨ ਨੇ ਮਾਲਾ ਫੌਜ ਦੀ ਭਰੀ ਤੇ ਮਾਰੇ।
ਤੂੰ ਸਰਪੰਚ ਖਲੋ ਜਾਂਦੀ ਖਾਂ।
ਮੈਂ ਖਲੋਤੀ ਸੀ, ਪਰ ਮੇਰੇ ਤੋਂ ਬਾਹਲਾ ਚਿਰ ਖਲੋਤਾ ਨਹੀਂ ਜਾਂਦਾ।
ਫੇਰ
ਲੈ ਵੀ ਜਦੋਂ ਭਾਜੀ ਜ਼ਿਆਦੀ ਵੰਡਣੀ ਹੋਵੇ ਨਾ, ਉਦੋਂ ਐਂ ਕਰਕੇ ਨਾਂ ਲਿਖ ਲੈਂਦੇ ਹੁੰਦੇ ਆ। ਕਿਉਂ ਨਾਂ ਦੀ ਲਿਖੀ ਆਉਂਦੀ ਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ये हम हैं, ये हमारी बहन है और इसने गां को पकड़ा हुआ है। ਇੱਧਰ ਆਪਾਂ ਵਾਂ ਤੇ ਉਧਰ ਆਪਣੀ ਕੰਮ ਵਾਲੀ ਆ। ਵੈਰੀ ਐਕਸਪੈਂਸਿਵ ਕੰਮ ਵਾਲੀ। ਵਿੱਚ ਆਪਣੇ ਆ ਮੈਂ ਮੱਝ ਨਹੀਂ ਕਿ ਇਹ ਗਾਂ ਵਾ। ਕੁੱਬੀ ਹੋ ਕੇ ਬੈਠੀ, ਕੁੱਬੀ ਜਿਹਾ। ਜੇ ਅਮਨ ਨੇ ਮਾਲਾ ਫੌਜ ਦੀ ਭਰੀ ਤੇ ਮਾਰੇ। ਕਿੱਧਰ ਨੂੰ? ਠੀਕ ਆ, ਕਿਤੇ ਤੈਨੂੰ ਨਾ ਲੈ ਜਾ ਚੱਕ ਕੇ। ਗੁਰਦੀਪ ਤੇ ਗਾਂ ਕਿੰਨੇ ਸ਼ਾਂਤ ਆ। ਰੋਬੀ ਆ ਕੰਮ ਵਾਲੀ। ਗੁਰਦੀਪ ਕੀ ਕਹਿੰਦੀ ਤੁਹਾਡੀ ਹੈ? ਕੱਲ ਕੰਮ ਵਾਲੀ ਦਾ ਮੂੰਹ ਬੜਿਆ ਤੂੰ ਸੁਣਾਉਂਦਾ।
ਮੰਮੀ, ਤੂੰ ਸਰਪੰਚ ਖਲੋ ਜਾਂਦੀ ਖਾਂ।
ਮੈਂ ਖਲੋਤੀ ਸੀ, ਪਰ ਮੇਰੇ ਤੋਂ ਬਾਹਲਾ ਚਿਰ ਖਲੋਤਾ ਨਹੀਂ ਜਾਂਦਾ।
ਫੇਰ <laughs> Very good, very good.
ਲੈ ਵੀ ਅਮਨ ਹੋਣੀ ਅੰਦਾਜ਼ੇ ਨੇ ਵੰਡ ਕੇ ਪਾ ਦਿੰਦੇ ਆ ਰਾਸ਼ਨ। ਹੈਂ,
ਇੱਕ ਸਵੀਟੀ ਦੀ ਆ ਤੇ ਇੱਕ ਮਾਈਲੋ ਦੀ ਤੇ ਇੱਕ ਅਕਬਰ ਦੀ ਤੇ ਦੋਂਦੀ ਮੈਂ ਪਾਉਂਦੀ ਆ।
ਲੈ ਜੋ ਵੀ ਪਹੁੰਚਾ ਦਿਓ ਰਾਸ਼ਨ ਉਹਨਾਂ ਨੂੰ। ਲੈ ਵੀ ਜਦੋਂ ਭਾਜੀ ਜ਼ਿਆਦੀ ਵੰਡਣੀ ਹੋਵੇ ਨਾ, ਉਦੋਂ ਐਂ ਕਰਕੇ ਨਾਂ ਲਿਖ ਲੈਂਦੇ ਹੁੰਦੇ ਆ। ਕਿਉਂ ਨਾਂ ਦੀ ਲਿਖੀ ਆਉਂਦੀ ਨਾ ਭਾਜੀ ਨਾਲ ਕਾਰਡ ਵਿਦ ਸਮੇਤ। ਮੱਚੋ ਦੋ ਬੰਦੇ ਹੁਣ ਸਾਈਡ ਤੇ ਖੜ ਕੇ ਮੱਚ ਰਹੇ ਆ। ਇਹਨਾਂ ਨੂੰ ਐਰਕੀ ਸਿਆਲ ਦਾ ਹਲੇ ਕੋਈ ਵਿਆਹ ਨਹੀਂ ਆਇਆ, ਮੈਨੂੰ ਪਹਿਲਾਂ ਆ ਗਿਆ ਜੀ। ਬਹੁਤ ਬਹੁਤ ਧੰਨਵਾਦ, thank you ਵੀਰ ਜੀ।
ਅੱਜ ਕਾਲੇ ਹਿੱਟ ਕਾ ਕਮਾਲ ਦਿਖਾ ਦੇ। ਏ
ਭੱਜਣ ਨੂੰ ਤਿਆਰ ਆ।
ਚੱਲ ਸਾਲਾ।
ਆ ਭੱਜਣ ਨੂੰ ਤਿਆਰ ਆਏ ਕਰ ਲਿਆ ਪਹਿਲਾਂ ਹੀ।
ਦਾ ਛੱਡੇ ਈ ਓਏ, ਓ ਚੱਕ ਡਾ ਤੇ ਅੱਜ ਜਾਂਦੇ ਹੀ ਭੂੰਡ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।